Bigg Boss contestants Ashnoor and Abhishek ਦੀ ਇੱਕ ਛੋਟੀ ਜਿਹੀ ਗਲਤੀ ਨੇ ਪੂਰੇ ਘਰ ਵਾਲਿਆਂ ਨੂੰ ਫਸਾ ਦਿੱਤਾ ਹੈ ਮੁਸ਼ਕਿਲ ਦੇ ਵਿੱਚ। ਜੀ ਹਾਂ, ਇੱਕ ਛੋਟੀ ਜਿਹੀ ਗਲਤੀ ਕਾਰਨ ਹੁਣ ਪੂਰਾ ਘਰ ਹੋ ਚੁੱਕਾ ਹੈ ਨੋਮੀਨੇਟ। ਦਰਅਸਲ ਅਸ਼ਨੂਰ ਅਤੇ Abhishek ਨੂੰ ਆਪਣੇ ਮਾਈਕ੍ਰੋਫੋਨ ਤੋਂ ਬਿਨਾਂ ਗੱਲ ਕਰਦੇ ਦੇਖਿਆ ਗਿਆ। ਬਿਗ ਬੌਸ ਵੱਲੋਂ ਬਾਰ-ਬਾਰ ਚੇਤਾਵਨੀਆਂ ਦੇਣ ਦੇ ਬਾਵਜੂਦ ਉਹ ਮਾਈਕ੍ਰੋਫੋਨ ਤੋਂ ਬਿਨਾਂ ਆਪਸ ਦੇ ਵਿੱਚ ਗੱਲ ਕਰਦੇ ਰਹੇ। ਅਜਿਹੇ ਵਿੱਚ ਦੋਵਾਂ ਤੇ ਬਿਗ ਬੌਸ ਗੁੱਸਾ ਕਰਦੇ ਨਜ਼ਰ ਆਏ ਤੇ ਘਰ ਵਾਲਿਆਂ ਨੂੰ ਕਿਹਾ ਕਿ ਇਹਨਾਂ ਦੋਵਾਂ ਨੂੰ ਨੋਮੀਨੇਟ ਕਰ ਦੇਣਾ ਚਾਹੀਦਾ ਹੈ। ਇਹ ਫੈਸਲਾ ਲੈਣ ਦਾ ਹੱਕ ਘਰ ਦੇ ਕੈਪਟਨ ਨੂੰ ਯਾਨੀ ਕਿ ਮ੍ਰਿਦੁਲ ਨੂੰ ਦਿੱਤਾ ਗਿਆ ਸੀ, ਬਟ ਮ੍ਰਿਦੁਲ ਨੇ ਕਿਹਾ ਕਿ Ashnoor ਅਤੇ Abhishek ਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਬਿਗ ਬੌਸ ਨੇ Ashnoor ਅਤੇ Abhishek ਨੂੰ ਛੱਡ ਕੇ ਬਾਕੀ ਸਾਰੇ ਘਰ ਵਾਲਿਆਂ ਨੂੰ ਨੋਮੀਨੇਟ ਕਰ ਦਿੱਤਾ। ਬਿਨਾਂ ਕਿਸੇ ਗਲਤੀ ਤੋਂ ਨੋਮੀਨੇਟ ਹੋਏ ਘਰ ਵਾਲੇ ਗੁੱਸੇ ਵਿੱਚ ਆ ਗਏ। ਫਰਹਾਨਾ ਭੱਟ Ashnoor ਤੇ ਭੜਕਦੀ ਨਜ਼ਰ ਆਈ। ਫਰਹਾਨਾ ਨੇ Ashnoor ਤੇ ਚੀਕਿਆ, ਬਿਹਤਰ ਹੋਵੇਗਾ ਜੇਕਰ ਤੂੰ ਗੱਲ ਨਾ ਕਰੇ, ਇੱਥੋਂ ਚਲੀ ਜਾ, ਤੈਨੂੰ ਬਕਵਾਸ ਕਰਨ ਦਾ ਕੋਈ ਹੱਕ ਨਹੀਂ ਹੈ, ਤੂੰ ਦਸ ਸਾਲ ਦੀ ਇੱਕ ਬੱਚੀ ਤੋਂ ਵੀ ਮਾੜੀ ਹੈ, ਘਟੀਆ ਲੜਕੀ। Ashnoor ਨੇ ਜਵਾਬ ਦਿੱਤਾ, ਕੋਈ ਵੀ ਮੈਨੂੰ ਵੈਂਪ ਨਹੀਂ ਕਹਿੰਦਾ। ਫਿਰ ਦੋਵਾਂ ਦੇ ਵਿੱਚ ਗਰਮਾ ਗਰਮੀ ਬਹਿਸ ਹੋਈ ਅਤੇ ਮਾਮਲਾ ਹੋਰ ਵਿਗੜਦਾ ਨਜ਼ਰ ਆਇਆ। ਇਸ ਦੌਰਾਨ ਦੂਜੇ ਪਾਸੇ ਕਨਿਕਾ ਨੇ Abhishek ਅਤੇ Ashnoor ਦੀ ਗਲਤੀ ਕਾਰਨ ਨੋਮੀਨੇਟ ਹੋਣ ਤੋਂ ਬਾਅਦ ਇੱਕ ਡਿਫਰੈਂਟ ਤਰੀਕੇ ਦੇ ਨਾਲ ਆਪਣਾ ਗੁੱਸਾ ਜ਼ਾਹਿਰ ਕੀਤਾ। ਇਸ ਵਾਰ ਉਸਨੇ ਚੀਕਿਆ ਜਾਂ ਲੜਾਈ ਨਹੀਂ ਕੀਤੀ, ਬਲਕਿ ਚਮਚੇ ਦੇ ਨਾਲ ਪਲੇਟ ਤੇ ਜ਼ੋਰ-ਜ਼ੋਰ ਦੀ ਮਾਰਨਾ ਸ਼ੁਰੂ ਕਰ ਦਿੱਤਾ। ਪਲੇਟ ਮਾਰਦੇ ਹੋਏ ਕਨਿਕਾ ਨੇ ਕਿਹਾ, ਸੁਣੋ ਸੁਣੋ, ਇਹ ਐਲਾਨ ਹੈ, ਇੱਥੋਂ ਇੱਥੇ ਨੌ ਬੇਕਸੂਰ ਲੋਕਾਂ ਨੂੰ ਸਜ਼ਾ ਦਿੱਤੀ ਗਈ ਹੈ, ਦੋ ਦੋਸ਼ੀ ਅਤੇ ਇੱਕ ਕਮਜ਼ੋਰ ਲੀਡਰ ਕਾਰਨ। ਇਸ ਤੋਂ ਇਲਾਵਾ ਕੈਪਟਨ ਮ੍ਰਿਦੁਲ ਦੇ ਫੈਸਲੇ ਤੋਂ ਨਾਰਾਜ਼ ਕਨਿਕਾ, ਤਾਨੀਆ ਅਤੇ ਨੀਲਮ ਨੇ ਘਰ ਦੇ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਘਰ ਦੇ ਵਿੱਚ ਬਹੁਤ ਹੰਗਾਮਾ ਹੋ ਰਿਹਾ ਹੈ। ਇਹ ਦੇਖਣਾ ਦਿਲਚਸਪ ਹੋਵੇਗਾ ਕਿ ਸਲਮਾਨ ਖਾਨ ਮ੍ਰਿਦੁਲ, Abhishek ਅਤੇ Ashnoor ਦੀ ਇਸ ਕਾਰਵਾਈ ਤੇ ਕੀ ਰਿਐਕਸ਼ਨ ਦਿੰਦੇ ਨੇ।